ਓਮ ਸ਼੍ਰੀ ਗਣੇਸ਼ਾਏ ਨਮः। ਸਰਬ ਮੰਗਲ ਮੰਗਲੇ ਸ਼ਿਵੇ ਸਰਵਾਰਥ ਸਾਧਿਕੇ ਸ਼ਰਨੇ ਤ੍ਰੰਬਕੇ ਗੌਰੀ ਨਾਰਾਇਣੀ ਨਮਸਤੁਤੇ। ਕ੍ਰਿਸ਼ਨਾਏ ਵਾਸੁਦੇਵਾਇ ਦੇਵਕੀ ਨੰਦਨਾਏ ਚ ਨੰਦ ਗੋਪ ਕੁਮਾਰਾਇ ਗੋਵਿੰਦਾਏ ਨਮੋ ਨਮः। ਕ੍ਰਿਸ਼ਨਾਏ ਵਾਸੁਦੇਵਾਇ ਹਰੇ ਪਰਮਾਤਮਨੇ ਪ੍ਰਣਤ ਕਲੇਸ਼ ਨਾਸ਼ਾਇ ਗੋਵਿੰਦਾਏ ਨਮੋ ਨਮः। ਪਰਮਾਤਮਾ ਦਾ ਨਾਮ ਇੱਕ ਇਹੋ ਜਿਹਾ ਨਾਮ ਹੈ ਜਿਹੜਾ ਨਾਮ ਸਿਮਰਨ ਕਰਨ ਲੱਗ ਜਾਂਦਾ ਹੈ। ਪਰਮਾਤਮਾ ਦੇ ਸਿਮਰਨ ਕਰਦੇ ਕਰਦੇ ਉਸ ਦਾ ਮਨ ਸੇਵਾ ਵਿੱਚ ਲੱਗ ਜਾਂਦਾ ਹੈ। ਜਦੋਂ ਭਗਤ ਸੇਵਾ, ਸੰਤ ਸੇਵਾ ਵਿੱਚ ਮਨ ਲੱਗ ਜਾਂਦਾ ਹੈ ਤਾਂ ਉਸ ਵਿੱਚ ਨਿਮਰਤਾ, ਸਹਿਣਸ਼ੀਲਤਾ ਇਹ ਗੁਣ ਪੈਦਾ ਹੋਣੇ ਸ਼ੁਰੂ ਹੋ ਜਾਂਦੇ ਹਨ ਤੇ ਸੇਵਾ ਕਰਦੇ ਕਰਦੇ ਨਿਸ਼ਕਾਮ ਸੇਵਾ ਕਰਦਾ ਹੈ। ਸੇਵਾ ਕਰਤ ਹੋਏ ਨਿਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਸੇਵਾ ਕਰਦੇ ਕਰਦੇ ਮਨ ਨਿਸ਼ਕਾਮ ਹੋ ਜਾਂਦਾ ਹੈ, ਉਹਨੂੰ ਪਰਮਾਤਮਾ ਦੇ ਦਰਸ਼ਨ ਭਗਤਾਂ ਸੰਤਾਂ ਦੇ ਵਿੱਚ ਹੋਣੇ ਸ਼ੁਰੂ ਹੋ ਜਾਂਦੇ ਹਨ। ਐਸੇ ਤਰ੍ਹਾਂ ਇੱਕ ਭਗਤ ਤਿਰਲੋਚਨ ਜੀ ਹੋਏ ਨੇ। ਤਿਰਲੋਚਨ ਭਗਤ ਦਿਨ ਰਾਤ ਭਗਤਾਂ ਦੀ ਸੇਵਾ ਕਰਦਾ, ਅੰਨ ਪਾਣੀ ਖਵਾਉਂਦਾ ਔਰ ਆਪਣਾ ਕੰਮ ਵੀ ਕਰਦਾ ਸੀ, ਨਾਮ ਸਿਮਰਨ ਵੀ ਕਰਦਾ ਸੀ। ਨਾਮ ਸਿਮਰਨ ਕਰਦੇ ਕਰਦੇ, ਸੇਵਾ ਕਰਦੇ ਕਰਦੇ ਉਹਨਾਂ ਕੋਲੇ ਪੰਜਾਹ ਪੰਜਾਹ ਸੌ ਸੌ ਦੀ ਟੋਲੀਆਂ ਬਣ ਕੇ ਭਗਤ ਆਉਣੇ ਸ਼ੁਰੂ ਹੋ ਗਏ। ਭੰਡਾਰਾ ਖਾਣਾ ਸ਼ੁਰੂ ਹੋ ਗਿਆ, ਭੰਡਾਰਾ ਵਰਤਾਣਾ ਸ਼ੁਰੂ ਹੋ ਗਿਆ। ਜਦੋਂ ਕੰਮ ਜ਼ਿਆਦਾ ਵੱਧ ਗਿਆ, ਉਸ ਨੂੰ ਚਿੰਤਾ ਲੱਗ ਗਈ ਕਿ ਭਗਤ ਜ਼ਿਆਦਾ ਆਉਂਦੇ ਹਨ ਤੇ ਮੈਂ ਇਹਨਾਂ ਦੀ ਸੇਵਾ ਕਿਵੇਂ ਕਰਾਂ।
ਉਸ ਨੇ ਆਪਣੀ ਘਰ ਵਾਲੀ ਨਾਲ ਸਲਾਹ ਕੀਤੀ ਕਿ ਆਪਾਂ ਕੋਈ ਸੇਵਾ ਕਰਨ ਵਾਸਤੇ ਇੱਕ ਮਜ਼ਦੂਰ ਰੱਖ ਲੈਂਦੇ ਹਾਂ। ਉਹਨਾਂ ਨੇ ਦੋਨਾਂ ਨੇ ਸਲਾਹ ਕੀਤੀ ਕਿ ਹਾਂ, ਕੋਈ ਵੈਸ਼ਨੂੰ ਸੇਵਾਦਾਰ ਜਿਹੜਾ ਸੰਤਾਂ ਭਗਤਾਂ ਵਿੱਚ ਦਵੈਸ਼ ਨਾ ਕਰਦਾ ਹੋਵੇ, ਈਰਖਾ ਨਾ ਕਰਦਾ ਹੋਵੇ, ਇਹੋ ਜਿਹਾ ਕੋਈ ਮਜ਼ਦੂਰ ਆਪਾਂ ਨੂੰ ਲੋੜ ਹੈ। ਆਪਾਂ ਇਹੋ ਜਿਹਾ ਇੱਕ ਸੇਵਾਦਾਰ ਰੱਖੀਏ ਜਿਹੜਾ ਸਾਰੇ ਸੰਤਾਂ ਭਗਤਾਂ ਨੂੰ ਰੋਟੀ ਭੋਜਨ ਬਣਾਉਣ ਵਾਸਤੇ ਤੇ ਖਿਲਾਉਣ ਵਾਸਤੇ ਆਨਾਕਾਨੀ ਨਾ ਕਰੇ। ਜਦੋਂ ਪੂਰੇ ਥੱਕ ਗਏ ਤਾਂ ਇੱਕ ਦਿਨ ਭਗਵਾਨ ਆਪਣੇ ਆਪ ਹੀ ਮਜ਼ਦੂਰ ਦਾ ਰੂਪ ਬਣਾ ਕੇ ਉਹਨਾਂ ਦੇ ਸਾਹਮਣੇ ਆ ਗਏ। ਭਗਵਾਨ ਦੇ ਸਰੀਰ ਦੇ ਉੱਤੇ ਇੱਕ ਛੋਟੀ ਮੋਟੀ ਚਾਦਰ ਸੀ, ਪੈਰਾਂ ਵਿੱਚ ਜੁੱਤੇ ਨਹੀਂ ਸੀਗੇ। ਉਹਨਾਂ ਦੇ ਘਰ ਦੇ ਬਾਹਰ ਬੋਲੇ ਭਗਵਾਨ ਆ ਕੇ ਨੌਕਰ ਦਾ ਰੂਪ ਧਾਰਨ ਕਰਕੇ ਬੋਲੇ ਕਿ ਮੈਨੂੰ ਕੋਈ ਨੌਕਰ ਬਣਾ ਕੇ ਰੱਖ ਲਓ, ਮੈਂ ਨੌਕਰੀ ਦੇ ਬਹਾਨੇ ਨਾਲ ਇੱਧਰ ਉੱਧਰ ਘੁੰਮਦਾ ਹਾਂ। ਜਦੋਂ ਇਹ ਗੱਲ ਤਿਰਲੋਚਨ ਜੀ ਦੇ ਕੰਨਾਂ ਵਿੱਚ ਪਈ ਤਾਂ ਤਿਰਲੋਚਨ ਨੇ ਸੋਚਿਆ ਕਿ ਮੈਂ ਤਾਂ ਬਹੁਤ ਦਿਨਾਂ ਦਾ ਸੋਚ ਰਿਹਾ ਸੀ ਕਿ ਕੋਈ ਇਹੋ ਜਿਹਾ ਨੌਕਰ ਆ ਜਾਏ ਜਿਹੜਾ ਸੰਤਾਂ ਦੀ ਸੇਵਾ ਕਰੇ। ਚਲੋ, ਪਰਮਾਤਮਾ ਨੇ ਇਹ ਵੀ ਸਾਡੀ ਇੱਛਾ ਪੂਰੀ ਕਰਤੀ ਕਿ ਆਪਣੇ ਆਪ ਹੀ ਕੋਈ ਨੌਕਰ ਆ ਗਿਆ ਹੈ। ਤਿਰਲੋਚਨ ਜੀ ਮਜ਼ਦੂਰ ਰੂਪ ਵਿੱਚ ਜਿਹੜੇ ਠਾਕੁਰ ਜੀ ਆਏ ਸੀਗੇ ਉਹਨਾਂ ਦੇ ਕੋਲ ਗਏ ਤੇ ਉਹਨਾਂ ਨੂੰ ਬੋਲਿਆ ਕਿ ਭਾਈ, ਤੂੰ ਕੌਣ ਹੈ, ਕਿੱਥੋਂ ਆਇਆ, ਕੀ ਕੰਮ ਕਰਦਾ ਹੈ? ਤਾਂ ਭਗਵਾਨ ਜੀ ਹੱਸ ਪਏ ਤੇ ਸਮਝ ਗਏ ਕਿ ਹੁਣ ਸਾਡਾ ਭਗਤ ਆ ਗਿਆ। ਜਦੋਂ ਤਿਰਲੋਚਨ ਨੇ ਉਹਨਾਂ ਦੇ ਦਰਸ਼ਨ ਕੀਤੇ, ਸਾਰਾ ਸਰੀਰ ਰੋਮਾਂਚਿਤ ਹੋ ਗਿਆ, ਸਿਮਰਨ ਵੱਲ ਮਨ ਚਲਾ ਗਿਆ ਔਰ ਆਪਣੀ ਹੋਸ਼ ਗਵਾ ਬੈਠੇ। ਤਾਂ ਭਗਵਾਨ ਨੌਕਰ ਦੇ ਰੂਪ ਵਿੱਚ ਉਸ ਦੇ ਹੱਥ ਲਗਾ ਕੇ ਬੋਲੇ, ਦੇਖ ਭਾਈ, ਮੈਂ ਨੌਕਰੀ ਕਰਨ ਵਾਸਤੇ ਆਇਆ ਹਾਂ, ਮੈਨੂੰ ਨੌਕਰੀ ਚਾਹੀਦੀ ਹੈ।
ਤਰਲੋਚਨ ਨੇ ਕਿਹਾ, ਅੱਛਾ ਅੱਛਾ, ਠੀਕ ਹੈ ਭਾਈ, ਤੂੰ ਨੌਕਰੀ ਚਾਹੁੰਦਾ, ਸਾਨੂੰ ਨੌਕਰ ਦੀ ਲੋੜ ਹੈ, ਪਰ ਤੇਰਾ ਕੋਈ ਪਤਾ ਠਿਕਾਣਾ ਤਾਂ ਹੋਣਾ ਚਾਹੀਦਾ। ਕੱਲ੍ਹ ਨੂੰ ਕੋਈ ਇਹੋ ਜਿਹੀ ਗੱਲ ਹੋ ਜੇ ਤਾਂ ਅਸੀਂ ਤੈਨੂੰ ਟੋਲ ਤਾਂ ਲਈਏ। ਤਾਂ ਉਸ ਟਾਈਮ ਨੌਕਰ ਰੂਪ ਠਾਕੁਰ ਜੀ ਕਹਿਣੇ ਲੱਗੇ, ਮੇਰਾ ਨਾ ਕੋਈ ਬਾਪ ਹੈ, ਨਾ ਕੋਈ ਮਾਂ ਹੈ, ਮੈਨੂੰ ਤਾਂ ਘਰੋਂ ਬਾਹਰ ਕੱਢ ਰੱਖਿਆ ਹੈ, ਮੈਂ ਤਾਂ ਆਪਦਾ ਟਾਈਮ ਪਾਸ ਕਰਨ ਵਾਸਤੇ ਹੀ ਨੌਕਰੀ ਕਰਦਾ ਹਾਂ। ਇਸ 'ਤੇ ਠਾਕੁਰ ਜੀ ਉਸ ਨੂੰ ਹੋਰ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਸਮਝਾਉਣ ਲੱਗ ਗਏ ਕਿ ਇਸ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਸਮਝਾਉਣ ਲੱਗ ਗਏ ਕਿ ਮੇਰਾ ਕੋਈ ਜਨਮ ਦਾ ਪਤਾ ਨਹੀਂ, ਮੇਰੇ ਮਾਂ ਬਾਪ ਦਾ ਪਤਾ ਨਹੀਂ, ਮੇਰੇ ਭੈਣ ਭਾਈਆਂ ਦਾ ਪਤਾ ਨਹੀਂ, ਮੈਂ ਤਾਂ ਇਸ ਤਰ੍ਹਾਂ ਘੁੰਮਦਾ ਘੁੰਮਦਾ ਆਪਦਾ ਟਾਈਮ ਪਾਸ ਕਰ ਰਿਹਾ ਹਾਂ। ਠਾਕੁਰ ਜੀ ਤਾਂ ਇਹ ਗੱਲ ਸੱਚ ਹੀ ਬੋਲ ਰਹੇ ਸੀਗੇ। ਤਰਲੋਚਨ ਨੇ ਸਮਝਿਆ ਕਿ ਕੋਈ ਅਨਾਥ ਹੋਊਗਾ, ਕਿਸੇ ਨੇ ਘਰੋਂ ਬਾਹਰ ਕੱਢਤਾ ਹੋਊਗਾ, ਕਿਸੇ ਨੇ ਪਾਲਣ ਪੋਸ਼ਣ ਨਹੀਂ ਕੀਤਾ ਹੋਵੇਗਾ ਇਹਦਾ, ਇਸ ਕਰਕੇ ਇਹ ਆਪਣਾ ਟਾਈਮ ਪਾਸ ਕਰਨ ਵਾਸਤੇ ਨੌਕਰੀ ਟੋਲਦਾ ਫਿਰਦਾ ਹੈ। ਤਾਂ ਤਰਲੋਚਨ ਜੀ ਨੇ ਪੁੱਛਿਆ ਕਿ ਭਾਈ, ਤੇਰੀ ਤਨਖਾਹ ਕਿੰਨੀ ਹੈ, ਕੀ ਤੂੰ ਲਏਂਗਾ? ਤਾਂ ਨੌਕਰ ਰੂਪ ਠਾਕੁਰ ਜੀ ਨੇ ਕਿਹਾ, ਦੇਖੋ ਜੀ ਭਗਤ ਜੀ, ਇੱਕ ਵੀ ਪੈਸਾ ਨਹੀਂ ਲੈਣਾ ਮੈਨੇ। ਤਾਂ ਫਿਰ ਤਰਲੋਚਨ ਜੀ ਬੋਲੇ ਕਿ ਫਿਰ ਨੌਕਰੀ ਦੀ ਕਾਹਦੀ ਗੱਲ ਕਰਦਾ, ਜਦ ਕੋਈ ਤੈਨੇ ਪੈਸਾ ਲੈਣਾ ਹੀ ਨਹੀਂ। ਤਾਂ ਜਿਹੜੇ ਨੌਕਰ ਰੂਪ ਭਗਵਾਨ ਆਏ ਸੀਗੇ ਬੋਲੇ, ਮੈਂ ਤਾਂ ਖਾਂਦਾ ਬਹੁਤ ਜ਼ਿਆਦਾ, ਇਸ ਕਰਕੇ ਮੈਨੂੰ ਕੋਈ ਨੌਕਰ ਨਹੀਂ ਰੱਖਦਾ, ਮੇਰਾ ਖਰਚ ਜਿਹੜਾ ਖਾਣ ਪੀਣ 'ਤੇ ਬਹੁਤ ਜ਼ਿਆਦਾ ਹੁੰਦਾ।
ਤਰਲੋਚਨ ਜੀ ਬੋਲੇ, ਹਾਂ ਦੱਸੋ, ਕੀ ਕੁਛ ਖਾਂਦੇ ਹੋ, ਕੀ ਕੁਛ ਪੀਂਦੇ ਹੋ, ਕਿੰਨਾ ਤੁਹਾਡਾ ਖਾਣ ਪੀਣ ਦਾ ਖਰਚਾ ਹੈ? ਨੌਕਰ ਦੇ ਰੂਪ ਦੇ ਵਿੱਚ ਭਗਵਾਨ ਕਹਿੰਦੇ ਹਨ, ਤਰਲੋਚਨ ਜੀ, ਮੈਂ ਘੱਟੋ ਘੱਟ ਪੰਜ ਕਿਲੋ ਅੰਨ ਹਰ ਰੋਜ਼ ਖਾਂਦਾ। ਤਾਂ ਤਰਲੋਚਨ ਜੀ ਕਹਿੰਦੇ, ਅੱਛਾ ਭਾਈ, ਖਾਣ ਪੀਣ ਦਾ ਕਮੀ ਹੈ ਨਹੀਂ ਸਾਡੇ ਕੋਲ, ਅਸੀਂ ਤਾਂ ਬਹੁਤ ਲੋਕਾਂ ਨੂੰ ਭੰਡਾਰਾ ਕਰਦੇ ਹਾਂ। ਪੰਜ ਕਿਲੋ ਪੰਜ ਕਿਲੋ ਰੋਜ਼ ਖਾਓਗੇ ਤਾਂ ਵੀ ਕੋਈ ਵੱਡੀ ਗੱਲ ਨਹੀਂ। ਹੋਰ ਤੇਰੀ ਕੋਈ ਸ਼ਰਤ ਹੋਵੇ? ਤਾਂ ਨੌਕਰ ਰੂਪ ਠਾਕੁਰ ਜੀ ਬੋਲੇ, ਜੇ ਕੋਈ ਮੇਰੀ ਨਿੰਦਾ ਨਾ ਕਰੇ ਉਦੋਂ ਤੱਕ ਮੈਂ ਨੌਕਰੀ ਕਰਦਾ। ਜਿਸ ਦਿਨ ਕਿਸੇ ਨੇ ਮੇਰੀ ਨਿੰਦਿਆ ਕਰ ਦਿੱਤੀ, ਮੇਰੇ ਅੰਨ ਬਾਰੇ ਕੁਛ ਕਹਿ ਤਾ ਵੀ ਇੰਨਾ ਖਾਂਦਾ ਹੈ, ਮੈਂ ਉਸੇ ਦਿਨ ਛੱਡ ਕੇ ਚਲਾ ਜਾਂਦਾ। ਤਰਲੋਚਨ ਜੀ ਨੂੰ ਕੋਈ ਸਮਝ ਨਹੀਂ ਆਈ ਕਿ ਪਰਮਾਤਮਾ ਰੂਪੀ ਨੌਕਰ ਮੇਰੇ ਅੱਗੇ ਨਿੰਦਿਆ ਦੀ ਮਹਿਮਾ, ਨਿੰਦਿਆ ਦੀ ਕੀ ਕਰ ਰਹੇ ਹਨ। ਤਰਲੋਚਨ ਜੀ ਬੋਲੇ, ਅੱਛਾ ਭਾਈ, ਮੈਂ ਤੇਰੀ ਨਿੰਦਿਆ ਕਿਉਂ ਕਰੂੰਗਾ? ਸਾਡੇ ਤਾਂ ਨਿੰਦਿਆ ਕਰਨ ਦਾ ਕੰਮ ਹੀ ਨਹੀਂ ਹੈ ਕੋਈ। ਇੱਥੇ ਦਿਨ ਰਾਤ ਕੀਰਤਨ ਕਰਦੇ ਨੇ, ਸਾਡੇ ਤਾਂ ਲੋਕ ਬਹੁਤ ਆਉਂਦੇ ਨੇ, ਬਹੁਤ ਜਾਂਦੇ ਨੇ, ਉਹਨਾਂ ਦੀ ਸੇਵਾ ਵਿੱਚ ਲੱਗੇ ਰਿਹਾ ਕਰਾਂਗੇ। ਭਗਤ ਆਉਂਦੇ ਨੇ, ਉਹਨਾਂ ਨੂੰ ਖਾਣਾ ਪੀਣਾ ਖਵਾਈ ਚੱਲਾਂਗੇ। ਨਿੰਦਿਆ ਕਰਨ ਦਾ ਤਾਂ ਆਪਣੇ ਕੋਲ ਟਾਈਮ ਹੀ ਨਹੀਂ ਹੈਗਾ। ਤਾਂ ਠਾਕੁਰ ਜੀ ਕਹਿਣ ਲੱਗੇ ਨੌਕਰ ਦੇ ਰੂਪ ਵਿੱਚ, ਇਸੇ ਕਰਕੇ ਤਾਂ ਮੈਂ ਤੇਰੀ ਸੇਵਾ ਦੇਖ ਕੇ, ਤੇਰਾ ਕੰਮਕਾਰ ਦੇਖ ਕੇ, ਤੇਰਾ ਜਸ ਸੁਣ ਕੇ ਮੈਂ ਤੇਰੇ ਦਰਵਾਜ਼ੇ 'ਤੇ ਆਇਆ ਹਾਂ ਕਿ ਇੱਥੇ ਮੈਨੂੰ ਖਾਣ ਦੀ ਕੋਈ ਕਮੀ ਨਹੀਂ ਰਹੂਗੀ। ਤਰਲੋਚਨ ਜੀ ਨੇ ਸੋਚਿਆ ਕਿ ਇਹ ਕੋਈ ਭਗਤ ਹੋਣਾ ਪਰਮਾਤਮਾ ਦਾ, ਜਿਹੜਾ ਕਹਿੰਦਾ ਵੀ ਤੇਰੇ ਕੋਲ ਭੰਡਾਰੇ ਚੱਲਦੇ ਨੇ, ਖਾਣ ਦੀ ਕੋਈ ਕਮੀ ਨਹੀਂ, ਇਸ ਕਰਕੇ ਆਪਾਂ ਇਸ ਨੂੰ ਸੇਵਾ ਵਿੱਚ ਰੱਖ ਲੈਂਦੇ ਹਾਂ।
ਤਾਂ ਤਰਲੋਚਨ ਜੀ ਨੇ ਕਿਹਾ ਕਿ ਤੁਸੀਂ ਇਹ ਦੱਸੋ ਕਿ ਸਾਡੇ ਜਿਹੜੇ ਇੱਥੇ ਰੋਟੀ ਪਾਣੀ ਖਾਣ ਆਉਂਦੇ ਨੇ, ਉਹ ਬਹੁਤ ਗੁੱਸੇ ਵਾਲੇ, ਟੇਢੇ ਮੇਢੇ, ਉਲਟਾ ਫੁਲਟਾ ਬੋਲਣ ਵਾਲੇ ਨੇ, ਉਹਨਾਂ ਦੀ ਸੇਵਾ ਆਪਾਂ ਨੂੰ ਕਰਨੀ ਪੈਂਦੀ ਹੈ, ਉਹਦੇ ਵਿੱਚ ਤੁਹਾਨੂੰ ਗੁੱਸਾ ਨਹੀਂ ਕਰਨਾ ਪਊਗਾ। ਤਾਂ ਨੌਕਰ ਰੂਪ ਭਗਵਾਨ ਬੋਲੇ, ਇਹੋ ਜਿਹੀਆਂ ਗੱਲਾਂ ਤਾਂ ਮੈਂ ਰੋਜ਼ ਹੀ ਸੁਣਦਾ, ਜਿੱਥੇ ਜਾਂਦਾ ਸਭ ਜਗ੍ਹਾ ਮੈਨੂੰ ਇਹੀ ਚੀਜ਼ਾਂ ਮਿਲਦੀਆਂ ਨੇ, ਇਸ ਕਰਕੇ ਮੈਨੂੰ ਤਾਂ ਇਹ ਸੁਭਾਅ ਪਿਆ ਹੈ ਕਿ ਮੈਂ ਇਹੋ ਜਿਹੀਆਂ ਗੱਲਾਂ ਸੁਣ ਕੇ ਖੁਸ਼ ਹੁੰਦਾ ਹਾਂ। ਤਾਂ ਫਿਰ ਤਰਲੋਚਨ ਜੀ ਬੋਲੇ, ਅੱਛਾ ਆ ਜਾ ਭਾਈ, ਇੱਥੇ ਦੇ ਆਪਣੇ ਕੱਪੜੇ ਉਤਾਰ ਦੇ, ਮੈਂ ਤੁਹਾਨੂੰ ਨਵੇਂ ਕੱਪੜੇ ਦੇ ਦਿੰਦਾ, ਨਵੇਂ ਪੈਰਾਂ ਵਿੱਚ ਪਾਉਣ ਵਾਸਤੇ ਜੋੜੇ ਦੇ ਦਿੰਦਾ ਹਾਂ, ਤੁਸੀਂ ਆਪਣਾ ਜਿਹੜਾ ਕੰਮ ਹੈ ਉਹ ਸ਼ੁਰੂ ਕਰੋ, ਸਮਝ ਲਓ ਕੀ ਕਰਨਾ ਹੈ। ਫਿਰ ਤਰਲੋਚਨ ਜੀ ਨੇ ਪੁੱਛਿਆ, ਅੱਛਾ ਮੈਂ ਤੇਰਾ ਨਾਮ ਪੁੱਛਣਾ ਤਾਂ ਭੁੱਲ ਹੀ ਗਿਆ, ਕੀ ਤੇਰਾ ਨਾਮ ਹੈ, ਕੀ ਤੈਨੂੰ ਕਹਿੰਦੇ ਹਨ? ਮਜ਼ਦੂਰ ਜਿਹੜਾ ਠਾਕੁਰ ਸੀ ਉਸ ਨੇ ਕਿਹਾ, ਮੇਰਾ ਨਾਮ ਹੈ ਅੰਤਰਯਾਮੀ। ਤਰਲੋਚਨ ਜੀ ਬੜੇ ਹੱਸੇ ਕਿ ਅੰਤਰਯਾਮੀ ਨਾਮ ਤਾਂ ਮੈਨੇ ਪਹਿਲੀ ਵਾਰ ਹੀ ਸੁਣਿਆ, ਤੇਰਾ ਨਾਮ ਇਹੋ ਜਿਹਾ ਕਿਸ ਨੇ ਰੱਖਤਾ? ਤਰਲੋਚਨ ਇਸ ਤਰ੍ਹਾਂ ਪੁੱਛ ਰਹੇ ਸੀ ਤਾਂ ਅੰਤਰਯਾਮੀ ਨੇ ਕਿਹਾ, ਮੈਨੇ ਤਾਂ ਤੁਹਾਨੂੰ ਪਹਿਲਾਂ ਹੀ ਦੱਸਤਾ ਕਿ ਮੇਰਾ ਨਾਮ ਕਿਸੇ ਨੇ ਰੱਖਿਆ ਹੈ, ਮੇਰੇ ਮਾਂ ਬਾਪ ਤਾਂ ਹੈ ਨਹੀਂ, ਇਹ ਤਾਂ ਮੈਨੂੰ ਪਤਾ ਨਹੀਂ, ਪਰ ਲੋਕ ਮੈਨੂੰ ਸਾਰੇ ਅੰਤਰਯਾਮੀ ਹੀ ਕਹਿ ਕੇ ਬੁਲਾਉਂਦੇ ਨੇ ਜਿੱਥੇ ਮੈਂ ਜਾਂਦਾ ਹਾਂ। ਪਰਮਾਤਮਾ ਨੇ, ਭਗਵਾਨ ਨੇ ਸੱਚ ਕਿਹਾ ਕਿ ਮੈਂ ਅੰਤਰਯਾਮੀ ਭਗਵਾਨ ਹਾਂ, ਲੇਕਿਨ ਉਸ ਨੂੰ ਪਹਿਚਾਣ ਨਾ ਸਕੇ ਤਰਲੋਚਨ ਜੀ। ਮੁਸ਼ਕਲ ਤਾਂ ਇਹ ਹੋ ਗਈ, ਇੱਕ ਤਾਂ ਉਮਰ ਛੋਟੀ, ਦੂਜੇ ਕੱਪੜੇ ਵੀ ਫਟੇ ਪੁਰਾਣੇ, ਕੋਈ ਪੈਰਾਂ 'ਚ ਜੁੱਤੀ ਨਹੀਂ, ਨਹਾਇਆ ਧੋਇਆ ਹੈ ਨਹੀਂ ਸੀਗਾ, ਇਸ ਕਰਕੇ ਤਿਰਲੋਚਨ ਜੀ ਨੂੰ ਵੀ ਇੰਨੀ ਭਗਤੀ ਕਰਨ ਦੇ ਨਾਲ ਕੋਈ ਠਾਕੁਰ ਜੀ ਦੀ ਪਹਿਚਾਣ ਨਹੀਂ ਆਈ। ਤਿਰਲੋਚਨ ਜੀ ਬੋਲੇ, ਅੱਛਾ ਭਾਈ ਅੰਤਰਯਾਮੀ, ਤੂੰ ਇੱਕ ਗੱਲ ਦੱਸ ਕਿ ਸੇਵਾ ਕੀ ਕਰ ਸਕਦਾ ਹੈ? ਤਾਂ ਠਾਕੁਰ ਜੀ ਬੋਲੇ, ਸੁਣੋ, ਸੇਵਾ ਕਰਨ ਵਿੱਚ ਮੈਂ ਬਹੁਤ ਹੁਸ਼ਿਆਰ ਹਾਂ। ਸੇਵਾ ਕਰਨ ਦੀ ਆਦਤ ਮੈਨੂੰ ਪੁਰਾਣੀ ਹੈ। ਮੈਨੇ ਬਹੁਤ ਲੋਕਾਂ ਦੀ ਸੇਵਾ ਕੀਤੀ ਹੈ ਤੇ ਕਰਦਾ ਰਹੂੰਗਾ। ਬਹੁਤ ਭਗਤ, ਬਹੁਤ ਲੋਕ ਮੈਨੂੰ ਅਜਮਾਉਂਦੇ ਵੀ ਨੇ ਕਿ ਸੇਵਾ ਕਰਨ ਦੇ ਵਿੱਚ ਕੋਈ ਗਲਤੀ।